ਫਗਵਾੜਾ ਨਜ਼ਦੀਕ ਪਿੰਡ ਪਾਸਟਾ ਵਿਖੇ ਰੇਤੇ ਨਾਲ ਭਰੀ ਟਰੈਕਟਰ ਟਰਾਲੀ ਦੇ ਨਹਿਰ ਵਿੱਚ ਡਿੱਗਣ ਜਾਣ ਨਾਲ ਇੱਕ ਵਿਅਕਤੀ ਦੀ ਮੌਤ ਅਤੇ ਇੱਕ ਵਿਅਕਤੀ ਦੇ ਗੰਭੀਰ ਰੂਪ 'ਚ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਟਰੈਕਟਰ ਟਰਾਲੀ ਚਾਲਕ ਪਿੰਡ ਭਾਮ ਤੋਂ ਨਰੂੜ ਵਿਖੇ ਰੇਤਾ ਲੈ ਕੇ ਜਾ ਰਹੇ ਸਨ ਕਿ ਨਹਿਰ ਤੇ ਬੇਕਾਬੂ ਹੋ ਕੇ ਟਰੈਕਟਰ ਟਰਾਲੀ ਨਹਿਰ ਵਿੱਚ ਡਿੱਗ ਗਈ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਭਾਈ ਯਾਰ, ਟਰੈਕਟਰ ਟਰਾਲੀ ਆ ਰਿਹਾ ਸੀਗਾ ਜਿੱਦਾਂ ਰੇਤੇ ਦਾ ਭਰਿਆ।
ਹਾਂਜੀ।
ਇਹਨਾਂ ਕੋਲ ਪਤਾ ਨਹੀਂ ਬ੍ਰੇਕ ਜਾਂ ਕੋਈ ਵੀ ਚਾਂਸ ਹੋਇਆ ਹੋਊਗਾ, ਉਹ ਟਰਾਲੀ ਟਰੈਕਟਰ ਜਿੱਦਾਂ ਪਲਟ ਗਿਆ ਸੀਗਾ ਵਿੱਚ।
ਅੱਛਾ ਜੀ।
ਨਹਿਰ ਦੇ। ਹਾਂਜੀ। ਫਿਰ ਅਸੀਂ ਤਿੰਨ ਚਾਰ ਜਣੇ ਇਹ ਆਪਣੇ ਪਾਸ ਤੇ ਨਹਿਰ ਦੇ ਉੱਪਰ ਜੀ, ਪੁਲ ਦੇ ਉੱਪਰ।
ਹੋਇਆ ਕਿੱਥੇ ਹੈਗਾ ਜੀ ਇਹ? ਹਾਂਜੀ।
ਹਾਂਜੀ, ਤੇ ਇਹਨਾਂ ਨੂੰ ਫਿਰ ਭਾਜੀ ਕੱਢਿਆ। ਇਹਨਾਂ ਦਾ ਸਿਰ ਸੁਰ ਜਿੱਦਾਂ ਇੱਕ ਮੁੰਡੇ ਦਾ ਜ਼ਿਆਦਾ ਵਿਚਾਰੇ ਦਾ ਫਿਸ ਗਿਆ, ਉਹਦਾ ਮੈਨੂੰ ਔਖਾ ਹੀ ਲੱਗਦਾ, ਦੋ ਸਹੀ ਆ ਮੁੰਡੇ।
ਅਤੇ ਕਿਸੇ ਦੀ ਮ੍ਰਿਤੂ ਵੀ ਹੋਈ ਹੈ, ਮੌਤ ਵੀ ਹੋਈ ਕਿਸੇ ਦੀ?
ਹਾਂਜੀ, ਇੱਕ ਦੀ ਮੌਤ ਹੋ ਗਈ ਮੈਨੂੰ ਲੱਗਦਾ ਭਾਜੀ।
ਅਤੇ ਕੋਈ ਪਤਾ ਚੱਲਾ ਕਿੱਥੇ ਦਾ ਰਹਿਣ ਵਾਲਾ?
ਇਹ ਭਾਜੀ ਪਤਾ ਨਹੀਂ, ਮੈਂ ਵੀ ਜਾਣੀ ਕਿ ਪਾਸ ਤੇ ਆਪਣੇ ਕੰਮ ਵਾਸਤੇ ਆਇਆ ਸੀਗਾ, ਉਹ ਤਾਂ ਦੇਖਿਆ ਰੌਲਾ ਪੈਂਦਾ, ਮੈਂ ਨਹਿਰ 'ਚ ਛਾਲ ਮਾਰਤੀ ਨਾਲੇ ਇਹਨਾਂ ਦੇ ਬੰਦਿਆਂ ਦੇ।
ਇਹ ਨਹਿਰ 'ਚੋਂ ਬਾਹਰ ਕੱਢੇ?
ਹਾਂਜੀ ਹਾਂਜੀ।
ਮੂਹਰੇ ਬੱਸ ਖੜ੍ਹੀ ਸੀਗੀ, ਟਰੈਕਟਰ ਦੀ ਬ੍ਰੇਕਾਂ ਲਾਉਣ ਲੱਗੇ ਸੀ, ਨਹਿਰ 'ਚੋਂ ਥੱਲੇ ਨੂੰ ਉਤਰ ਗਏ।
ਹਾਂਜੀ।
ਟਰੈਕਟਰ ਟੱਪ ਹੁੰਦਾ ਸੀ।
ਅਤੇ ਨਹਿਰ ਦੇ ਵਿੱਚ ਡਿੱਗ ਪਿਆ ਟਰੈਕਟਰ?
ਹਾਂਜੀ, ਟਰੈਕਟਰ ਨਹਿਰ 'ਚ।
ਕਿ ਕਿੰਨੇ ਵਿਅਕਤੀ ਸੀਗੇ ਤੁਸੀਂ?
ਤਿੰਨ ਜਣੇ ਸੀਗੇ ਜੀ।
ਕੀ ਕੀ ਨਾਮ ਵਗੈਰਾ ਕੀ ਆ?
ਮੇਰਾ ਨਾਂ ਰਾਜਾ ਹੈ, ਦੂਸਰਾ ਨਾਂ ਰਾਮਚੰਦਰ, ਤੀਸਰਾ ਨਾਂ ਜਸਵੰਤ।
ਜਸਵੰਤ।
ਹਾਂਜੀ।
ਅਤੇ ਕਿਹੜੀ ਨਹਿਰ ਦੇ ਵਿੱਚ ਡਿੱਗੇ ਆ?
ਪਾਂਸਟੇ ਵਾਲੀ ਜੀ ਨਹਿਰ।
ਅਤੇ ਹੁਣ ਇਹ ਕੋਈ ਇਹਦੇ ਡੈਥ ਵਗੈਰਾ ਵੀ ਹੋਈ ਜਾਂ ਕਿੱਦਾਂ?
ਇੱਕ ਮੁੰਡੇ ਦੀ ਡੈਥ ਹੋ ਗਈ।
ਕੀ ਨਾਂ ਉਹਦਾ?
ਜਸਵੰਤ ਜੀ।
ਜਸਵੰਤ ਦੀ। ਅਤੇ ਤੁਸੀਂ ਤਿੰਨੇ ਕਿੱਥੋਂ ਕਿੱਥੇ ਲੈ ਕੇ ਆ ਰਹੇ ਸੀ ਟਰਾਲੀ?
ਨਰੂੜ ਨੂੰ ਚੱਲੇ ਜੀ, ਰੇਤੇ ਦੀ ਭਰੀ ਹੋਈ ਟਰਾਲੀ।
ਜਾਣਾ ਕਿੱਥੇ ਸੀ?
ਨਰੂੜ।
ਨਰੂੜ ਜਾਣਾ ਸੀ। ਆਏ ਕਿੱਥੋਂ ਸੀ?
ਭਾਮ ਤੋਂ ਜੀ।
ਭਾਮ ਤੋਂ। ਅਤੇ ਟਰਾਲੀ ਭਰੀ ਹੋਈ ਸੀਗੀ ਅਤੇ ਨਹਿਰ 'ਚ ਡਿੱਗ ਪਈ।
ਹਾਂਜੀ। ਹਾਂਜੀ।
ਮੇਰਾ ਨਾਂ ਰਾਮਚੰਦਰ ਸਰ।
ਅਤੇ ਕਿਹੜੇ ਪਿੰਡ ਤੋਂ ਆਪਾਂ?
ਮੈਂ ਪਿੰਡ ਭਾਮ।
ਕਾਹਤੇ ਸੀਗੇ ਤੁਸੀਂ?
ਟਰੈਕਟਰ 'ਤੇ ਜੀ।
ਟਰੈਕਟਰ ਸੀ।
ਹਾਂਜੀ ਸਰ।
ਅਤੇ ਹੋਇਆ ਕਿੱਦਾਂ ਇਹ ਐਕਸੀਡੈਂਟ?
ਉਹ ਆਉਂਦੇ ਸੀ ਉੱਧਰ ਪੁਲਿਸ ਵਾਲੀ ਦੀ ਗੱਡੀ ਆਈ ਸਰ।
ਪੁਲਿਸ ਦੀ ਗੱਡੀ ਆਈ?
ਹਾਂਜੀ, ਉਹ ਸਾਰੇ ਡਰ ਗਏ ਸੀ ਸਰ।
ਅੱਛਾ।
ਆਹ ਵਿੱਚੋਂ ਉਹਦੇ ਵਿੱਚ ਡਿੱਗ ਪਿਆ ਬਾਈ ਨਹਿਰ ਦੇ ਵਿੱਚ।
ਹਾਂ, ਨਹਿਰ ਦੇ ਵਿੱਚ ਡਿੱਗ ਪਏ?
ਹਾਂਜੀ ਸਰ।
ਕਿੰਨੇ ਬੰਦੇ ਸੀਗੇ ਤੁਸੀਂ?
ਤਿੰਨ ਬੰਦੇ ਸੀ ਸਰ।
ਹਾਂਜੀ, ਇਹ ਪੇਸ਼ੈਂਟਸ ਆਪਣੇ ਕੋਲ RSA ਦੇ ਨਾਲ ਆਏ ਨੇ। ਰੋਡ ਸਾਈਡ ਐਕਸੀਡੈਂਟ ਹੋਇਆ, ਟਰੈਕਟਰ ਤੇ ਸੀਗੇ ਤੇ ਪਲਟ ਗਏ ਤੇ ਥੋੜਾ ਪਾਣੀ ਸੀ ਲੱਗੇ, ਉਹਦੇ ਚ ਗਿਰ ਗਿਆ ਇੱਕ ਪੇਸ਼ੈਂਟ ਤੇ ਇੱਕ ਪੇਸ਼ੈਂਟ ਆਪਣੇ ਕੋਲ ਬ੍ਰੌਡ ਡੈਡ ਆਏ ਨੇ ਤੇ ਇੱਕ ਪੇਸ਼ੈਂਟ ਆਪਾਂ ਉਹਨਾਂ ਦੀ ਲੱਕ ਦੀ ਹੱਡੀ ਫ੍ਰੈਕਚਰ ਹੈ ਆ ਰਹੀ ਹੈ, ਸੱਜੇ ਪਾਸੇ ਦੀ ਲੱਗ ਰਹੀ ਹੈ, ਤਾਂ ਜੋ ਇੱਥੇ ਹੱਡੀ ਵਾਲੇ ਡਾਕਟਰ ਅਵੇਲੇਬਲ ਹੈ ਨਹੀਂ ਹਲੇ, ਆਪਾਂ ਉਹਨਾਂ ਨੂੰ ਰੈਫਰ ਕੀਤਾ ਹੈ ਮੁੱਢਲੀ ਸਹਾਇਤਾ ਦੇ ਕੇ ਅੱਗੇ।
ਕੋਈ ਪਹਿਚਾਣ ਵਗੈਰਾ ਹੋਈ ਮੈਡਮ?
ਹਾਂਜੀ।
ਪਹਿਚਾਣ ਕੋਈ ਹੋਈ ਇਹਨਾਂ ਦੀ?
ਪਹਿਚਾਣ ਜੀ ਆਪਾਂ ਨੇਮਸ ਰਿਵੀਲ ਨਹੀਂ ਕਰ ਸਕਦੇ। ਇੱਕ ਇੱਕ ਦੀ, ਦੋਨਾਂ ਦੀ ਪਹਿਚਾਣ ਨੇਮਸ ਹੈਗੇ ਨੇ, ਨੋਨ ਨੇ, ਬਾਕੀ ਹਲੇ ਰਿਲੇਟਿਵ ਪੇਸ਼ੈਂਟ ਦੇ ਨਾਲ ਦੇ ਹੀ ਉਹਨਾਂ ਨੂੰ ਲੈ ਕੇ ਆਏ ਨੇ, so all both are identified bodies.
ਸਾਨੂੰ ਉੱਥੋਂ ਆਪਣੇ MLA ਸਾਹਿਬ ਦਾ ਆਇਆ ਸੀ ਫੋਨ ਆਪਣੇ ਹੁਸ਼ਿਆਰਪੁਰ ਤੋਂ, ਅਤੇ ਜਿਹਨੇ ਦੱਸਿਆ ਵੀ ਐਕਸੀਡੈਂਟ ਹੋਇਆ ਅਤੇ ਟਰੈਕਟਰ 'ਤੇ ਟਰਾਲੀ ਪਲਟ ਗਈ ਆ, ਵੀ ਜਲਦੀ ਇੱਥੇ ਮੌਕੇ 'ਤੇ ਪਹੁੰਚ ਜਾਓ। ਅਤੇ ਅਸੀਂ ਪਾਂਸਟੇ ਦੀ ਚੌਕੀ ਨੂੰ ਵੀ ਇਤਲਾਹ ਦੇ ਦਿੱਤੀ ਹੈ ਅਤੇ ਅਸੀਂ ਮੌਕੇ 'ਤੇ ਜਦੋਂ ਪਹੁੰਚੇ ਤਾਂ ਦੋਨਾਂ ਨੂੰ ਕੱਢਿਆ ਹੋਇਆ ਸੀ ਬਾਹਰ ਅਤੇ ਫਿਰ ਉਹ ਲੈ ਕੇ ਆਪਣੇ ਵਾਲੀ ਗੱਡੀ ਦੇ ਵਿੱਚ ਅਸੀਂ ਇੱਥੇ ਸਿਵਲ ਹਸਪੀਟਲ ਆ ਗਏ।
ਸਰ, ਟਰਾਲੀ ਕਾਥੇ ਪਲਟੀ, ਕਿੱਥੇ ਸੀ ਟਰਾਲੀ?
ਪਾਂਸਟੇ ਦੀ।
ਕਾਹਦੇ ਵਿੱਚ ਪਲਟੀ? ਨਹਿਰ ਦੇ ਵਿੱਚ?
ਨਹਿਰ ਦੇ ਵਿੱਚ।
ਤੇ ਬੰਦੇ ਜਿਹੜੇ ਨਹਿਰ ਦੇ ਵਿੱਚੋਂ ਕੱਢ ਕੇ ਲਿਆਂਦੇ ਜੀ ਤੁਸੀਂ?
ਨਹਿਰ ਦੇ ਵਿੱਚੋਂ ਨਹੀਂ ਕੱਢ ਕੇ ਆਉਂਦੇ।
ਠੀਕ, ਕਿਤੇ ਬੰਦੇ ਕਿੱਦਾਂ, ਕੰਡੀਸ਼ਨ ਕਿੱਦਾਂ ਜੀ, ਪਤਾ ਲੱਗਾ ਜੀ ਕੁਛ ਇਹਨਾਂ ਦਾ?
ਕੰਡੀਸ਼ਨ ਇੱਕ ਦੀ ਤਾਂ ਜ਼ਿਆਦਾ ਆ ਅਤੇ ਇੱਕ ਥੋੜ੍ਹਾ ਠੀਕ ਆ।